ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਹਰ ਇੱਕ ਪਿੰਡ ਦੀ ਮੇਨ ਲਿੰਕ ਰੋਡ ਜਿਹੜੀ ਹੈ, ਉਹ ਸ਼ਹਿਰ ਨੂੰ ਜੋੜਦੀ ਹੈ, ਜਿਹੜੀ ਸਭ ਤੋਂ ਵੱਧ ਵਰਤੀ ਜਾਂਦੀ ਹੈ, ਉਹਨਾਂ ਉੱਨੀ ਹਜ਼ਾਰ ਕਿਲੋਮੀਟਰ ਲਿੰਕ ਰੋਡਾਂ ਜਿਹੜੀਆਂ ਨੇ, ਉਹ ਉਹਨਾਂ ਆਇਡੈਂਟੀਫਾਈ ਕੀਤੀਆਂ ਨੇ ਤੇ ਉਹਨਾਂ ਵਾਸਤੇ ਪੈਸੇ ਜਾਰੀ ਹੋ ਚੁੱਕੇ ਆ। ਗਰਮੀਆਂ 'ਚ ਹੀ ਸੜਕਾਂ ਬਣਦੀਆਂ, ਸਰਦੀਆਂ ਸੜਕਾਂ ਬਣਨੀਆਂ ਬੰਦ ਹੋ ਜਾਂਦੀਆਂ, ਤਾਂ ਉਹ ਲਿੰਕ ਰੋਡਾਂ ਦਾ ਕੰਮ ਜਿਹੜਾ ਉਹ ਅਸੀਂ ਜੰਗੀ ਪੱਧਰ ਤੇ ਚਲਾ ਦਾਂਗੇ। ਤੇ ਸਰਪੰਚਾਂ ਨੂੰ ਵੀ ਅਸੀਂ ਅਧਿਕਾਰ ਦਿੱਤੇ ਨੇ ਕਿ ਠੇਕੇਦਾਰ ਜਿਹੜਾ ਉਹ ਜਿੰਨਾ ਚਿਰ ਸਰਪੰਚ ਵੱਲੋਂ ਇਹਨੂੰ ਐਨਓਸੀ ਨਹੀਂ ਮਿਲਦੀ ਕਿ ਅਸੀਂ ਇਸ ਮਟੀਰੀਅਲ ਤੋਂ ਖੁਸ਼ ਹਾਂ ਜਾਂ ਸੜਕ ਬਣਾਉਣ ਦੇ ਤਰੀਕੇ ਤੋਂ ਜਾਂ ਸੜਕ ਸਾਡੇ ਸਾਹਮਣੇ ਬਣੀ ਹੈ, ਓਨਾ ਚਿਰ ਅਸੀਂ ਉਹਨਾਂ ਦੇ ਜਿਹੜੇ ਪੈਸੇ ਰਿਲੀਜ਼ ਨਹੀਂ ਕਰਾਂਗੇ, ਜਿੰਨਾ ਚਿਰ ਸਾਨੂੰ ਪਿੰਡਾਂ ਦੇ ਸਰਪੰਚ ਪੰਚਾਇਤਾਂ ਵੱਲੋਂ ਮਤੇ ਨਹੀਂ ਪਾਏ ਜਾਣਗੇ ਕਿ ਇਹ ਸੜਕ ਠੀਕ ਹੈ। ਸੋ ਮੈਂ ਸੜਕਾਂ ਦੇ ਠੇਕੇਦਾਰਾਂ ਨੂੰ ਬੁਲਾ ਕੇ ਵੀ ਇਹ ਗੱਲ ਕਹਿਤੀ ਕਿ ਤੁਹਾਨੂੰ ਕੋਈ ਕਮਿਸ਼ਨ ਨਹੀਂ ਮੰਗੂਗਾ ਟੈਂਡਰ ਚੋਂ, ਕੋਈ ਤੁਹਾਨੂੰ ਕਮਿਸ਼ਨ ਮੰਗੂ ਅਫਸਰ ਨਹੀਂ ਮੰਗੂਗਾ ਵੀ ਮੇਰਾ ਹਿੱਸਾ, ਮੇਰਾ ਹਿੱਸਾ, ਮੇਰਾ ਹਿੱਸਾ ਕਰਦੇ ਕਰਦੇ ਉਹਦਾ ਜਿਹੜਾ ਆਪਦਾ ਹਿੱਸਾ ਹੁੰਦਾ, ਉਹ ਫਿਰ ਸੜਕ ਚੋਂ ਕੱਢਣ ਲੱਗ ਜਾਂਦਾ। ਸੋ ਕੋਈ ਹਿੱਸਾ ਨਹੀਂ ਸਰਕਾਰ ਵੱਲੋਂ। ਜੇ ਕੋਈ ਅਫਸਰ ਮੈਂ ਪੈਸੇ ਮੰਗਦਾ, ਸਾਨੂੰ ਦੱਸੋ, ਪਰ ਜੇ ਫਿਰ ਵੀ ਤੁਸੀਂ ਸੜਕ ਜਿਹੜੀ ਹੈ ਉਹ ਮਾੜੇ ਮਟੀਰੀਅਲ ਵਾਲੀ ਬਣਾਤੀ ਤਾਂ ਫਿਰ ਸਖਤ ਐਕਸ਼ਨ ਹੋਊਗਾ।